ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਫਰੋੜੀਆ। ਦੋਸਤੋ, ਅੱਜ ਪਹੁੰਚੇ ਹਾਂ, ਪਰਵਿੰਦਰ ਮੇਨਕਾ ਜੀ ਸਾਡੇ ਕੋਲ ਬੈਠੇ ਨੇ, Mc ਸਾਹਿਬ ਵਾਰਡ ਨੰਬਰ ਅੱਠ ਵਾਲੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਇੱਕ ਮੁੱਦਾ ਖੜਾ ਹੋਇਆ ਸੀ ਜਿਹੜਾ ਸਿਆਣਾ ਐਮਐਲਏ ਮੈਡਮ ਸੰਤੋਸ਼ ਕਟਾਰੀਆ ਦੇ ਜੀ ਦੇ ਘਰ ਦੇ ਮੂਹਰੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਸੀ ਲੋਕਾਂ ਵੱਲੋਂ, ਤੇ ਭਿੰਦੇ ਭਾਜੀ ਵੀ ਇੱਥੇ ਸੀ। ਅੱਜ ਗੱਲਬਾਤ ਕਰਦੇ ਹਾਂ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਜੀ, ਅਹ ਕੀ ਮੁੱਦਾ ਕੀ ਹੈ ਜੀ ਜਿਹੜਾ ਸਿਆਣੇ ਦਾ ਉਹ ਮਸਲਾ ਅਹ, ਹੋਇਆ ਵਾ ਜੀ?
ਨਹੀਂ, ਕੁਛ ਨਹੀਂ, ਸਵੇਰੇ ਮੈਨੂੰ ਰਾਜਾ ਦਾ ਫੋਨ ਆਇਆ ਸੀ, ਬਿੱਲੂ ਜੀ ਦਾ, Mc ਸਾਹਿਬ ਦਾ, ਕੋਈ ਸਾਢੇ ਕੁ ਅੱਠ ਵਜੇ।
ਅੱਛਾ। ਠੀਕ ਹੈ।
ਕੋਈ ਮੁੰਡਾ ਕਿਤੇ ਫੜਿਆ ਸਾਡੇ ਵਾਰਡ ਦਾ, ਨਸ਼ੇ ਦੇ ਵਿੱਚ ਫੜਿਆ, ਪਰਚਾ ਹੋਇਆ ਉੱਤੇ, ਤੇ ਉਹ ਇਦਾਂ ਦਾ ਹੈ ਨਹੀਂ।
ਹੂੰ।
ਤੇ ਅਸੀਂ ਪਿੰਡ ਵਾਲੇ ਇਕੱਠੇ ਹੋਏ ਆ, ਐਮਐਲਏ ਨੂੰ ਮਿਲਣਾ ਆ।
ਹੂੰ ਹੂੰ।
ਉਹ ਜਿਹੜਾ ਸਾਡਾ ਫਰਜ਼ ਬਣਦਾ ਹੈ। ਮੈਂ ਐਮਐਲਏ ਸਾਹਿਬ ਨਾਲ ਗੱਲ ਕੀਤੀ ਫੋਨ ਤੇ, ਐਮਐਲਏ ਸਾਹਿਬ ਕੋਈ ਮੁੰਡਾ ਫੜਿਆ ਆ।
ਹੂੰ, ਅੱਛਾ ਜੀ।
ਇਹ ਮੁੰਡਾ ਦੱਸਦੇ ਆ ਵੀ ਬੇਕਸੂਰ ਆ, ਮੁੰਡੇ ਨਾਲ ਗਲਤ ਸੀਗੇ, ਉੱਤੇ ਪਰਚਾ ਹੋ ਗਿਆ। ਐਮਐਲਏ ਸਾਹਿਬ ਕਹਿੰਦੇ ਵੀ ਮੈਨੂੰ ਦੱਸਿਆ ਨਹੀਂ ਇਹਨਾਂ ਨੇ, ਤੇ ਮੁੰਡੇ ਤਾਂ ਰੋਜ਼ ਫੜ ਹੁੰਦੇ ਆ ਨਸ਼ੇ ਵਾਲੇ, ਵੀ ਜੇ ਮੇਰੇ ਕੋਲ ਆਉਂਦੇ ਮੈਂ ਉਹਨਾਂ ਦੀ ਮਦਦ ਕਰ ਦਿੰਦੀ ਆ, ਜੇ ਮੁੰਡਾ ਠੀਕ ਹੋਇਆ ਤਾਂ।
ਹੂੰ।
ਮੈਂ ਵੀ ਇਹ ਕਿਹਾ ਵੀ ਐਮਐਲਏ ਸਾਹਿਬ, ਤੁਹਾਡੇ ਪਿੰਡ ਦਾ ਮਸਲਾ, ਸ਼ਹਿਰ ਦਾ ਮਸਲਾ, ਤੁਸੀਂ ਸਾਡੇ ਐਮਐਲਏ ਆ, ਤੇ ਜੇ ਬੱਚਾ ਬੇਕਸੂਰ ਆ ਉਹ ਬਚਣਾ ਚਾਹੀਦਾ ਹੈ। ਉਹਨੇ ਮੈਨੂੰ ਵਾਅਦਾ ਕੀਤਾ। ਫਿਰ ਪਿੰਡ ਤੋਂ ਫੋਨ ਆਇਆ, ਲੋਕ ਇਕੱਠੇ ਹੋਏ ਸੀ ਉੱਥੇ। ਮੈਂ ਉੱਥੇ ਗਿਆ, ਜਸਿੰਦਰ ਸਿਆਣ ਜੀ ਦਾ ਮੈਨੂੰ ਫੋਨ ਆਇਆ, ਮੈਂ ਉਹਨਾਂ ਨੂੰ ਫੋਨ ਕੀਤਾ, ਉਹ ਵੀ ਸਮੇਂ ਸਿਰ ਆ ਗਏ। ਮੈਨੂੰ ਜੋ ਮੈਂ ਸਮਝਦਾ ਆਇਆ ਵੀ ਕੋਈ ਵੀ ਨਹੀਂ ਚਾਹੁੰਦਾ ਵੀ ਕਿਸੇ ਦਾ ਪੁੱਤ ਨਜਾਇਜ਼ ਫਸੇ।
ਜੀ ਬਿਲਕੁਲ।
ਨਾ ਐਮਐਲਏ ਚਾਹੇਗੀ ਇਹ ਗੱਲ, ਨਾ ਸ਼ਹਿਰ ਦਾ ਪ੍ਰਧਾਨ ਚਾਹੇਗਾ ਇਹ ਗੱਲ, ਨਾ ਕੋਈ ਐਮਸੀ ਸਾਹਿਬਾਨ ਚਾਹੇਗਾ ਕੋਈ ਵੀ ਮੁੰਡਾ ਸਾਡਾ ਨਜਾਇਜ਼ ਫਸੇ।
ਹੂੰ।
ਪਰ ਚਾਹੀਦਾ ਅਸੂਲ ਕੀ ਆ? ਪਹਿਲਾਂ ਪਿੰਡਾਂ 'ਚ ਨੰਬਰਦਾਰ ਹੁੰਦੇ ਸੀ।
ਹੂੰ, ਨੰਬਰਦਾਰ ਹੁੰਦੇ ਸੀ।
ਨੰਬਰਦਾਰਾਂ ਕੋਲੋਂ ਸਰਕਾਰਾਂ ਨੇ ਸਿਵਲ ਤੇ ਡਿਫੈਂਸ ਲਈ ਜਾਣਕਾਰੀ ਲੈਣੀ ਹੁੰਦੀ ਸੀ ਕਿ ਯਾਰ ਆਹ ਬੰਦਾ ਕਿਹੋ ਜਿਹਾ ਆ,
ਹੂੰ।
ਰੈਵਨਿਊ ਦੀ ਹੋਵੇ ਕਿ ਇਹਦੇ ਕਿਰਦਾਰ ਬਾਰੇ ਹੋਵੇ, ਉਹ ਉਹ ਜ਼ਿੰਮੇਵਾਰੀ ਬਣਦੀ ਵੀ ਸੀ ਨੰਬਰਦਾਰੀ ਦੱਸਣਾ, ਉਹ ਦੱਸ ਦਿੰਦਾ ਸੀ।
ਹੂੰ।
ਉਹਦੇ ਹਿਸਾਬ ਨਾਲ ਅੱਗੇ ਕੰਮ ਚੱਲਦਾ ਸੀ ਪ੍ਰਸ਼ਾਸਨ ਦਾ।
ਹੂੰ।
ਹੁਣ ਸਾਡੇ ਪਹਿਲਾਂ ਐਮਪੀ ਚੁਣਿਆ ਜਾਂਦਾ।
ਜੀ।
ਐਮਪੀ ਤੋਂ ਥੱਲੇ ਐਮਐਲਏ ਸਾਹਿਬ ਚੁਣੇ ਜਾਂਦੇ ਆ।
ਹੂੰ।
ਐਮਐਲਏ ਸਾਹਿਬ ਥੱਲੇ ਕਈ ਪੰਚਾਇਤਾਂ ਹੁੰਦੀਆਂ, ਜਿੰਨੇ ਵੀ ਪਿੰਡ ਹੋਣ ਉਸ ਬਲਾਕ ਦੇ।
ਹੂੰ।
ਉਹਦੇ ਸਾਡੇ ਬਲਾਕ ਦੇ ਤੇ ਐਮਐਲਏ ਸੰਤੋਸ਼ ਕਟਾਰੀਆ ਜੀ ਇਸ ਵੇਲੇ।
ਹੂੰ।
ਜੇ ਕੋਈ ਵੱਡਾ ਮਸਲਾ ਹੋਵੇ ਸ਼ਹਿਰ ਦਾ, ਇਲਾਕੇ ਦਾ, ਤਾਂ ਮਾਨਯੋਗ ਐਸਐਸਪੀ ਸਾਹਿਬ ਜਾਂ ਪ੍ਰਸ਼ਾਸਨ ਐਮਐਲਏ ਸਾਹਿਬ ਨਾਲ ਉਹਦੇ ਬਾਰੇ ਕੋਈ ਵਿਸਥਾਰ ਨਾਲ ਗੱਲ ਕਰ ਸਕਦੇ ਆ।
ਹੂੰ, ਚੱਲ
ਤੇ ਐਮਐਲਏ ਸਾਹਿਬ, ਤੁਹਾਡੇ ਇਲਾਕੇ ਦਾ ਮਸਲਾ ਹੈ, ਇਹ ਪ੍ਰਸ਼ਾਸਨ ਦਾ ਫਰਜ਼ ਵੀ ਬਣਦਾ।
ਬਿਲਕੁਲ।
ਐਸਡੀਐਮ ਸਾਹਿਬ ਹੋਵੇ, ਤਹਿਸੀਲਦਾਰ ਸਾਹਿਬ ਹੋਵੇ ਜਾਂ ਪ੍ਰਸ਼ਾਸਨ ਦਾ ਕੋਈ ਉੱਚ ਅਧਿਕਾਰੀ ਹੋਵੇ, ਉਹਨਾਂ ਨਾਲ ਕੋਈ ਵੀ ਸੰਬੰਧਿਤ ਮਸਲਾ ਆ, ਐਮਐਲਏ ਸਾਹਿਬ ਨੂੰ ਉਹ ਪੁੱਛ ਸਕਦੇ ਆ।
ਹੂੰ ਹੂੰ
ਐਮਐਲਏ ਸਾਹਿਬ ਉਸ ਇਲਾਕੇ ਦੇ ਐਮਐਲਏ ਹੁੰਦੇ ਆ, ਉਸ ਵਿਅਕਤੀ ਬਾਰੇ ਜਾਣਕਾਰ ਵੀ ਹੁੰਦੇ ਆ।
ਜੀ ਜੀ। ਹੂੰ
ਉਹ ਦੱਸ ਸਕਦੇ ਆ ਵੀ ਯਾਰ ਇਹ ਚੰਗਾ ਆ ਕਿ ਇਹ ਮਾੜਾ ਆ, ਜੇ ਇਹਨੂੰ ਬਚਾਉਣਾ ਆ, ਇਹਨੂੰ ਨਹੀਂ ਬਚਾਉਣਾ, ਕਿ ਇਹ ਬੰਦਾ ਸੁਧਰ ਸਕਦਾ ਕਿ ਨਹੀਂ ਸੁਧਰ ਸਕਦਾ, ਦੋਸ਼ੀ ਹੈ ਕਿ ਨਹੀਂ, ਐਮਐਲਏ ਸਾਹਿਬ ਨੂੰ ਪਤਾ ਹੁੰਦਾ।
ਹੂੰ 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 ਬਿਲਕੁਲ।
ਨਹੀਂ ਪਤਾ ਤਾਂ ਪੁੱਛ ਲੈਣਗੇ ਉਹ।
ਹੂੰ
ਫਿਰ ਪਿੰਡ ਦੇ ਸਰਪੰਚ ਦੀ ਗੱਲ ਆ ਜਾਂਦੀ ਹੈ।
ਹੂੰ
ਸਰਪੰਚ ਨੂੰ ਪਤਾ ਹੁੰਦਾ ਇਹ ਬੰਦਾ ਸ਼ਰਾਰਤੀ ਆ ਕਿ ਨਹੀਂ ਸ਼ਰਾਰਤੀ, ਇਹ ਨਸ਼ਾ ਵੇਚਦਾ ਕਿ ਨਸ਼ਾ ਖਾਂਦਾ।
ਹੂੰ ਹੂੰ
ਇਹ ਨਾ ਫਿਰ ਸ਼ਹਿਰ ਦੇ ਵਿੱਚ ਵਾਰਡ ਆ ਜਾਂਦੇ ਆ, ਵਾਰਡਾਂ 'ਚ ਐਮਸੀ ਆ ਜਾਂਦੇ ਆ।
ਹੂੰ
ਐਮਸੀ ਸਾਡੇ ਬਲਾਚੌਰ ਦੇ ਪੰਦਰਾਂ ਆ,
ਹੂੰ
ਪੰਦਰਾਂ ਚੋਂ ਇੱਕ ਪ੍ਰਧਾਨ ਚੁਣਿਆ ਗਿਆ ਸਾਡਾ। ਸਾਰੇ ਹੀ ਸਤਿਕਾਰਯੋਗ ਆ।
ਹੂੰ
ਕੋਈ ਐਮਸੀ ਵੀ ਨਹੀਂ ਚਾਹੁੰਦਾ ਵੀ ਮੈਂ ਆਪਣੇ ਵਾਰਡ ਦੇ ਬੰਦੇ ਨੂੰ ਨਜਾਇਜ਼ ਫਸਾਵਾਂ।
ਬਿਲਕੁਲ ਜੀ ਬਿਲਕੁਲ।
ਸਾਰੇ ਐਮਸੀ ਭਲਾ ਕਰਨਾ ਚਾਹੁੰਦੇ ਆ।
ਹੂੰ
ਦੇਖੋ, ਸਾਡਾ ਕੋਈ ਵਿਰੋਧੀ ਤਾਂ ਹੋ ਸਕਦਾ ਆ ਸਿਆਸੀ ਤੌਰ ਤੇ, ਪਰ ਮੈਨੂੰ ਪਤਾ ਆ ਕੋਈ ਐਮਸੀ ਨਹੀਂ ਚਾਹੁੰਦਾ ਵੀ ਮੇਰੇ ਵਾਰਡ ਦਾ ਬੰਦਾ ਨਜਾਇਜ਼ ਫਸੇ, ਉੱਤੇ ਪਰਚਾ ਹੋਵੇ ਝੂਠਾ।
ਹੂੰ ਹੂੰ ਹੂੰ
ਐਮਐਲਏ ਸਾਹਿਬ ਦਾ ਫਰਜ਼ ਇਹ ਬਣਦਾ ਆ ਕਿ ਮਾਨਯੋਗ ਡੀਐਸਪੀ ਸਾਹਿਬ ਜਿਹੜੇ ਆ, ਐਸਐਚਓ ਬਲਾਚੌਰ ਕੋਈ ਵੀ ਹੋਵੇ, ਉਹਨਾਂ ਨੂੰ ਬਿਠਾ ਕੇ ਕਿਹਾ ਜਾਵੇ
ਹੂੰ
ਵੀ ਸਾਡੇ ਐਮਸੀ ਸਾਹਿਬਾਨਾਂ ਦਾ ਸਹਿਯੋਗ ਲਵੋ, ਉਹਨਾਂ ਤੋਂ ਜਾਣਕਾਰੀ ਲਓ ਵੀ ਬੰਦਾ ਚੰਗਾ ਕਿਹੜਾ ਤੇ ਮਾੜਾ ਕਿਹੜਾ ਆ।
ਬਿਲਕੁਲ ਜੀ। ਹੂੰ
ਇਹ ਪੁੱਛੋ ਵੇਚਦਾ ਕੌਣ ਆ ਤੇ ਖਾਂਦਾ ਕੌਣ ਆ।
ਹੂੰ ਨਾਲੇ ਕਹਿੰਦੇ ਮੁੰਡਾ ਬਹਿ ਕੇ ਗਿਆ ਸੀ ਕਿਸੇ ਨਾਲ ਜੀ।
ਨਹੀਂ, ਉਹਨੂੰ ਫੋਨ ਆਇਆ ਤੇ ਆਓ ਘੁੰਮ ਕੇ ਆਈਏ ਕਿਤੇ,
ਅੱਛਾ, ਫੋਨ ਆਇਆ ਉਹਨੂੰ।
ਉਹ ਚਲਾ ਗਿਆ, ਗੱਡੀ ਬੈਠੇ ਅੱਗੇ ਫੜ ਲਿਆ।
ਹੂੰ
ਕਿਉਂਕਿ ਜਿਹੜੇ ਬੰਦੇ ਲੋਕਾਂ ਦੇ ਪੁੱਤਰ ਨੂੰ ਫਸਾ ਰਹੇ, ਬੱਚਿਆਂ ਨੂੰ ਫਸਾ ਰਹੇ ਆ, ਉਹ ਕਿਸੇ ਦੇ ਪੁੱਤ ਨੂੰ ਵੀ ਫਸਾ ਸਕਦੇ ਆ।
ਹੂੰ
ਮੈਂ ਉੱਥੇ ਇੱਕ ਸ਼ਬਦ ਬੋਲ ਕੇ ਆਇਆ ਗੁਰਬਾਣੀ ਦਾ, ਤਪੋ ਰਾਜ ਰਾਜੋ ਨਰਕ।
ਹੂੰ
ਮੈਂ ਅੱਗੇ ਵੀ ਇਹ ਗੱਲ ਕਹਿੰਦਾ ਹੁੰਦਾ, ਮੈਂ ਅੱਜ ਵੀ ਕਹਿ ਰਿਹਾ, ਜਦੋਂ ਸਾਡੇ ਕੋਲ ਤਾਕਤ ਆ, ਅਸੀਂ ਤਾਕਤ ਦੀ ਵਰਤੋਂ ਸਹੀ ਕਰਨੀ ਕਿ ਗਲਤ ਕਰਨੀ ਹੈ।
ਹੂੰ ਆਪਣੇ ਹੱਥ।
ਜਿਹੜਾ ਬੰਦਾ ਲੋਕਾਂ ਦੇ ਬੱਚਿਆਂ ਨੂੰ ਫਸਾ ਕੇ ਪੈਸੇ ਕਮਾ ਰਿਹਾ ਜਾਂ ਝੂਠੇ ਫਸਾ ਰਿਹਾ ਜਾਂ ਬਦਲੇ ਲੈ ਰਿਹਾ, ਪ੍ਰਸ਼ਾਸਨ ਨੂੰ ਗੁੰਮਰਾਹ ਕਰ ਰਿਹਾ, ਪ੍ਰਸ਼ਾਸਨ ਤੋਂ ਗਲਤ ਕੰਮ ਕਰਾ ਰਿਹਾ, ਉਹ ਵੀ ਤਾਂ ਰੱਬ ਨੂੰ ਮੰਨਦਾ ਨਾ, ਉਹਦੇ ਬੱਚੇ ਵੀ ਤਾਂ ਹੋ ਸਕਦੇ ਆ।
ਹੂੰ ਬਿਲਕੁਲ। ਹੂੰ
ਬਿੰਦੂ ਜੀ ਨੇ ਸਾਥ ਤਾਂ ਉਹਦਾ ਵੀ ਰੱਬ ਕਰ ਸਕਦਾ ਨਾ, ਹੋ ਸਕਦਾ ਨਾ।
ਹਾਂ, ਕੱਲ੍ਹ ਉਹਦਾ ਵੀ ਹੋ ਸਕਦਾ। ਚਲੋ ਸਤਿ ਸ਼੍ਰੀ ਅਕਾਲ ਜੀ, ਪਿਆਰ ਕਰਦੇ ਰਹੋ pb balachaur ਦੇ ਚੈਨਲ ਨੂੰ। ਤੁਹਾਡਾ ਛੋਟਾ ਵੀਰ ਬਿੰਦੂ ਗਰੋੜੀਆ, ਨਵੀਂ ਅਪਡੇਟ ਨਾਲ ਮਿਲਾਂਗੇ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।